ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ YouTube channel Jagtar Singh Sidhu. ਗੱਲ ਕਰਾਂਗੇ ਰਿਲੀਜ਼ ਹੋਣ ਲਈ ਬਿਲਕੁਲ ਤਿਆਰ ਫਿਲਮ ਹੈ ਜੋ ਐਮਰਜੈਂਸੀ। ਆਪਾਂ ਨੂੰ ਪਤਾ ਹੈ ਕਿ ਉਸ ਸਮੇਂ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਉੱਨੀ ਸੌ ਪਝੱਤਰ ਵਿੱਚ ਦੇਸ਼ ਵਿੱਚ ਐਮਰਜੈਂਸੀ ਐਲਾਨ ਦਿੱਤੀ ਸੀ, ਐਮਰਜੈਂਸੀ ਲਾਤੀ ਸੀ ਅਤੇ ਸਮੁੱਚੇ ਦੇਸ਼ ਵਾਸੀਆਂ ਨੂੰ ਆਪਣੇ ਹੱਕਾਂ ਹਕੂਕਾਂ ਤੋਂ ਵਾਂਝਾ ਕਰ ਦਿੱਤਾ ਸੀ। ਪ੍ਰੈਸ 'ਤੇ ਪਾਬੰਦੀ, ਲੋਕਾਂ ਦੇ ਬੋਲਣ 'ਤੇ ਪਾਬੰਦੀ। ਸੋ ਐਮਰਜੈਂਸੀ ਆਪਾਂ ਸਾਰੇ ਜਾਣਦੇ ਹਾਂ। ਅਤੇ ਇਹੋ ਜਿਹੀਆਂ ਘਟਨਾਵਾਂ ਨੂੰ ਲੈ ਕੇ ਫਿਲਮ ਬਣਾਉਣ ਵਾਲੇ ਜ਼ਿਆਦਾਤਰ ਆਪਣਾ ਨਾਮ ਚਮਕਾਉਣ ਲਈ, ਫੇਮ ਲੈਣ ਲਈ ਉਹ ਫਿਲਮ ਬਣਾਉਂਦੇ ਹਨ, ਜਦੋਂ ਕਿ ਫਿਲਮ ਬਣਾਉਣ ਦਾ ਮਕਸਦ ਬਿਲਕੁਲ ਇਮਾਨਦਾਰੀ ਵਾਲਾ ਹੋਣਾ ਚਾਹੀਦਾ ਹੈ। ਜੋ ਵੀ ਵਾਪਰਿਆ ਬਿਲਕੁਲ ਹੂਬਹੂ ਦਿਖਾਉਣਾ ਚਾਹੀਦਾ ਹੈ। ਸੋ ਹੁਣ ਕੰਗਣਾ ਰਣਾਵਤ ਨੇ, ਜੋ ਉਸ ਫਿਲਮ ਦੀ ਪ੍ਰੋਡਿਊਸਰ ਵੀ ਹੈ, ਡਾਇਰੈਕਟਰ ਵੀ ਹੈ, ਅਤੇ ਉਹਨੇ ਬੜੀ ਸੋਚੀ ਸਮਝੀ ਚਾਲ ਅਨੁਸਾਰ ਆਪਣੀ ਪਾਰਟੀ ਨੂੰ ਖੁਸ਼ ਕਰਨ ਲਈ, ਹੋ ਸਕਦਾ ਕੋਈ ਕੈਬਨਿਟ ਦਾ ਅਹੁਦਾ ਮਿਲ ਜਾਵੇ, ਉਹਨੇ ਇਹ ਫਿਲਮ ਬਣਾਈ ਹੈ ਅਤੇ ਇਹ ਰਿਲੀਜ਼ ਨਹੀਂ ਹੋ ਸਕੀ ਹੁਣ ਤੱਕ। ਕਈ ਤਰੀਕਾਂ ਲੰਘ ਗਈਆਂ ਨੇ, ਵਿਵਾਦਾਂ ਵਿੱਚ ਆ ਗਈ ਹੈ ਅਤੇ ਅੱਜ ਵੀ ਚੌਵੀ ਅਗਸਤ ਨੂੰ ਇਹਨੇ ਰਿਲੀਜ਼ ਹੋਣਾ ਸੀ ਪਰ ਨਹੀਂ ਹੋ ਸਕੀ, ਕਿਉਂਕਿ ਸਿੱਖ ਹਲਕਿਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਖਾਸ ਤੌਰ 'ਤੇ। ਇਸ ਬਾਰੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਜੋ ਆਪਣਾ ਵਿਰੋਧ ਪ੍ਰਗਟ ਕੀਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚ ਸਿੱਖਾਂ ਨੂੰ ਇੱਕ ਤਰ੍ਹਾਂ ਦਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਤੌਰ 'ਤੇ ਘੱਟ ਗਿਣਤੀਆਂ ਨੂੰ। ਇਹ ਫਿਲਮਾਂ ਟਾਈਮ ਟੂ ਟਾਈਮ ਬਣਦੀਆਂ ਰਹਿੰਦੀਆਂ ਨੇਗੀਆਂ। ਕਿਵੇਂ ਨਾ ਕਿਵੇਂ ਲੋਕਾਂ ਦੀ ਜੋ ਭਾਵਨਾ ਭੜਕਾ ਕੇ ਦੂਜੇ ਫਿਰਕੇ ਨੂੰ ਹਮਦਰਦੀ ਦੇਣੀ ਜਾਂ ਦੂਜੇ ਫਿਰਕੇ ਨੂੰ ਆਪਣੇ ਪੱਖ ਵਿੱਚ ਕਰ ਲੈਣ ਦਾ ਜੋ ਭਰਮ ਹੈ, ਕਈ ਵਾਰੀ ਇਹ ਇਹ ਜੋ ਕੋਸ਼ਿਸ਼ ਹੈ ਸਫਲ ਵੀ ਹੋ ਜਾਂਦੀ ਹੈ, ਪਰ ਲੋਕਾਂ ਵਿੱਚ ਜੋ ਗੁੱਸੇ ਨੇ ਕਈ ਵਾਰੀ ਦੰਗੇ ਭੜਕ ਜਾਂਦੇ ਨੇ ਇਹ ਗੱਲਾਂ ਕਰਕੇ। ਆਪਾਂ ਦੇਖਿਆ ਪਿਛਲੇ ਸਮੇਂ ਵਿੱਚ।
ਕਿਉਂਕਿ ਕਿਹਾ ਜਾਂਦਾ ਕਿ ਓਨੇ ਵਿਅਕਤੀ ਜੰਗਾਂ ਯੁੱਧਾਂ 'ਚ ਨਹੀਂ ਮਾਰੇ ਗਏ ਹੁਣ ਤੱਕ, ਜਿੰਨੇ ਧਾਰਮਿਕ ਮਾਮਲਿਆਂ ਦੇ ਦੰਗੇ ਫੈਲਣ ਕਰਕੇ ਆਪਸ ਵਿੱਚ ਮਾਰੇ ਗਏ ਹਨ। ਕਿਉਂਕਿ ਇੱਕ ਦੂਜੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਲੇ ਤਾਂ ਕੁਝ ਚੰਦ ਹੀ ਬੰਦੇ ਹੁੰਦੇ ਨੇ ਅਤੇ ਉਹ ਸਾਰੀ ਕਮਿਊਨਿਟੀਆਂ ਨੂੰ ਆਪਸ ਵਿੱਚ ਲੜਾ ਦਿੰਦੇ ਨੇਗੇ। ਸੋ ਚਾਹੀਦਾ ਹੈ ਕਿ ਇਸ ਵਿੱਚ ਜੋ ਇਸ ਫਿਲਮ ਦਾ ਜੋ ਹਾਈਲਾਈਟ ਵਿਖਾਏ ਗਏ ਨੇ, ਉਹਦੇ ਵਿੱਚ ਸਰੇਆਮ ਆਪਾਂ ਜਿਹਨਾਂ ਜਿਹਨਾਂ ਦੇਖਿਆ ਹੈ ਇਹਦੀ ਟਰਾਇਲ, ਸੰਤ ਭਿੰਡਰਾਂ ਵਾਲਾ ਜਿਹਨੂੰ ਕਿਹਾ ਬੋਲਦੇ ਨੇ ਉਹ, ਤੁਹਾਨੂੰ ਵੋਟ ਚਾਹੀਦੇ ਨੇ, ਸਾਨੂੰ ਖਾਲਿਸਤਾਨ। ਜਦੋਂ ਕਿ ਭਿੰਡਰਾਂ ਵਾਲਾ ਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਇਹ ਤੁਸੀਂ ਜਿੱਥੇ ਵੀ ਉਹਨੇ ਸਪੀਚ ਸੁਣ ਲਓ, ਕੋਈ ਵੀ ਦੇਖ ਲਓ ਉਹਨਾਂ ਦਾ ਉਸ ਸਮੇਂ ਦਾ ਅਖਬਾਰ ਚੱਕ ਕੇ, ਉਹਨਾਂ ਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਜਦੋਂ ਕੋਈ ਸੁਪਰੀਮ ਕੋਰਟ ਜਾਂ ਸਾਡਾ ਸੰਵਿਧਾਨ ਕਹਿੰਦਾ ਹੈ ਕਿ ਕੋਈ ਵੀ ਫਿਰਕਾ ਸ਼ਾਂਤਮਈ ਢੰਗ ਨਾਲ ਆਪਣੇ ਵਾਸਤੇ ਵੱਖਰੇ ਖਿੱਤੇ ਦੀ ਮੰਗ ਕਰ ਸਕਦਾ ਹੈ, ਵੱਖਰੇ ਰਾਜ ਦੀ ਮੰਗ ਕਰ ਸਕਦਾ ਹੈ, ਉਹ ਕੋਈ ਵੀ ਹੋਵੇ, ਕੋਈ ਵੀ ਫਿਰਕਾ ਹੋਵੇ। ਸੋ ਮੈਨੂੰ ਲੱਗਦਾ ਕਿ ਕੰਗਣਾ ਰਣਾਵਤ ਦਾ ਜੋ ਆਪਣੇ ਆਪ ਨੂੰ ਮਸ਼ਹੂਰ ਹੋਣ ਦਾ, ਆਪਣੀ ਪਾਰਟੀ ਨੂੰ ਉਹਦੀਆਂ ਨਿਗਾਹ ਵਿੱਚ ਉੱਚਾ ਹੋਣ ਦਾ ਇਹ ਸੁਪਨਾ ਪੂਰਾ ਨਹੀਂ ਹੋਏਗਾ। ਅਤੇ ਮੈਨੂੰ ਉਮੀਦ ਹੈ ਵੀ ਇਹ ਫਿਲਮ ਪਹਿਲਾਂ ਜੋ ਸਿੱਖ ਹਲਕਿਆਂ ਨੂੰ, ਸਿੱਖ ਪੰਥਕ ਧਿਰਾਂ ਨੂੰ, ਸ਼੍ਰੋਮਣੀ ਕਮੇਟੀ ਨੂੰ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਇਹ ਫਿਲਮ ਦਿਖਾਈ ਜਾਵੇਗੀ ਅਤੇ ਇਹਦੇ ਵਿੱਚੋਂ ਜੋ ਇਤਰਾਜ਼ਯੋਗ ਸ਼ਬਦ ਨੇ ਉਹ ਕੱਟ ਕੇ ਪੇਸ਼ ਕੀਤੇ ਜਾਣਗੇ। ਕਿਉਂਕਿ ਮੈਂ ਚਾਹੁੰਦਾ ਵੀ ਇਹ ਫਿਲਮ ਵਿੱਚ ਜੋ ਵੀ ਐਮਰਜੈਂਸੀ ਦੌਰਾਨ ਹੋਇਆ ਉਹ ਹੂਬਹੂ ਪੇਸ਼ ਕੀਤਾ ਜਾਵੇ। ਪਿੱਛੇ ਜਿਹੇ ਫਿਲਮ ਆਈ ਸੀਗੀ ਕਸ਼ਮੀਰ ਫਾਈਲ, ਉਹਦੇ ਵਿੱਚ ਦੇਖੋ ਤੁਸੀਂ ਕਿੱਦਾਂ ਇੱਕ ਪਾਸੜ ਦਿਖਾਇਆ ਗਿਆ ਸੀਗਾ। ਹੋ ਸਕਦਾ ਕੰਗਣਾ ਰਣਾਵਤ ਦਾ ਦੂਜਾ ਪੱਖ ਇਹ ਵੀ ਹੋ ਸਕਦਾ ਕਿ ਕਿਉਂਕਿ ਜੋ ਕਾਂਗਰਸ ਨੇ ਲਾਈ ਸੀਗੀ ਇਹ ਐਮਰਜੈਂਸੀ, ਉਹਨੂੰ ਵੀ ਲੋਕਾਂ ਸਾਹਮਣੇ ਦੁਬਾਰਾ ਫੇਰ ਯਾਦ ਕਰਵਾਈ ਜਾਵੇ, ਕਾਂਗਰਸ 'ਤੇ ਵਾਰ ਕੀਤਾ ਜਾਵੇ, ਸਿਆਸੀ ਵਾਰ ਕਾਂਗਰਸ 'ਤੇ ਹੋ ਸਕਦਾ, ਪਰ ਕਿਸੇ ਨੂੰ ਧਾਰਮਿਕ ਤੌਰ 'ਤੇ ਸੱਟ ਲੱਗੇ ਫਿਲਮ ਵਿੱਚ ਝੂਠ ਦਿਖਾ ਕੇ, ਉਹ ਕਦੇ ਵੀ ਖਾਸ ਤੌਰ 'ਤੇ ਘੱਟ ਗਿਣਤੀ ਪੰਜਾਬੀ ਸਿੱਖ ਨੇ ਉਹ ਕਦੇ ਬਰਦਾਸ਼ਤ ਨਹੀਂ ਕਰਨਗੇ। ਸੋ ਇਸ ਫਿਲਮ ਨੂੰ ਸੈਂਸਰ ਬੋਰਡ ਨੂੰ ਚਾਹੀਦਾ ਹੈ ਕਿ ਇਸ ਫਿਲਮ ਨੂੰ ਪਹਿਲਾਂ ਵਿਖਾ ਕੇ ਉਸ ਵਿੱਚੋਂ ਜੋ ਇਤਰਾਜ਼ਯੋਗ ਸੀਨ ਹਨ, ਜੋ ਸ਼ਬਦ ਹਨ, ਉਹ ਕੱਟੇ ਜਾਣ, ਕਿਉਂਕਿ ਧਾਰਮਿਕ ਨਫ਼ਰਤ, ਕੱਟੜਤਾ, ਇੱਕ ਦੂਜੇ ਫਿਰਕੇ ਵਿਰੁੱਧ ਲੜਾਉਣਾ ਅਤੇ ਲੜਾ ਕੇ ਆਪਣਾ ਉੱਲੂ ਸਿੱਧਾ ਕਰਨਾ, ਉਹ ਕਿਸੇ ਨੂੰ ਵੀ ਹੱਕ ਨਹੀਂ ਹੋਣਾ ਚਾਹੀਦਾ। ਧੰਨਵਾਦ ਜੀ।